ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਹਾਂ ਗਾਰੇ ਵਾਲੀ ਮਸ਼ੀਨ ਤੇ, ਗਾਰੇ ਵਾਲੀ ਮਸ਼ੀਨ ਤੇ ਬਰਮਾ ਹੁੰਦਾ ਜੀ। ਇਹ ਬਰਮੇ ਤੇ ਸਰੀਆ ਕਿਵੇਂ ਲੱਗਦਾ ਹੈ, ਇਹ ਦੇਖੋ, ਸਰੀਆ ਲੱਗਦਾ ਜੀ ਗਾਰੇ ਵਾਲੀ ਮਸ਼ੀਨ ਤੇ ਜੀ। ਹੋਰ ਜੀ ਖਾਨ ਸਾਹਿਬ?
ਵਧੀਆ, ਤੁਸੀਂ ਸੁਣਾਓ ਵੀਰ ਜੀ?
ਵਧੀਆ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਖਾਨ ਸਾਹਿਬ, ਇਹ ਕੀ ਕਰ ਰਹੇ ਹੋ ਜੀ?
ਇਹ ਬਰਮਾ ਸਰ।
ਇਹ ਗਾਰੇ ਵਾਲੀ ਮਸ਼ੀਨ ਦਾ ਬਰਮਾ ਜੀ ਇਹ?
ਹਾਂਜੀ, ਗਾਰਾ ਮਸ਼ੀਨ ਦਾ ਜੀ।
ਖਾਨ ਸਾਹਿਬ, ਇਹਦੇ ਖਰਚਾ ਖੁਰਚਾ ਕਿੰਨਾ ਕੁ ਆਉਂਦਾ ਜੀ?
ਖਰਚਾ ਤਾਂ ਆਪਦਾ ਆਪਦਾ ਫਾਇਦਾ ਬਾਈ।
ਹੈਂ ਜੀ?
ਖਰਚਾ ਜਿਹੜਾ ਹੁਣ ਕੰਮ ਹੋਇਆ, ਖਰਚਾ ਹੁੰਦਾ ਜੀ।
ਅੱਛਾ ਜੀ, ਇਹ ਸਰੀਆ ਮਤਲਬ ਕੈ ਸੂਤ ਦਾ ਸਰੀਆ ਜੀ ਇਹ?
ਇਹ ਸਰੀਆ 5 ਸੂਤਾ ਜੀ।
5 ਸੂਤ ਦਾ ਸਰੀਆ ਹੈ ਜੀ।
ਹਾਂਜੀ ਵੀਰ ਜੀ।
ਕਿੰਨਾ ਸਰੀਆ ਲੱਗਦਾ ਜੀ ਇਹ ਤੇ?
ਸਰੀਆ ਲੱਗਦਾ ਜੀ 80 ਫੁੱਟ ਜੀ।
80 ਫੁੱਟ ਦੋਵਾਂ ਤੇ ਜੀ, ਇੱਕ ਉਹ ਪਿਆ ਜੀ?
ਹਾਂ, ਡਬਲ ਵਾਲੇ ਦੇ।
ਅੱਛਾ ਜੀ, ਕੈ ਸੂਤ ਦਾ ਸਰੀਆ ਹੁੰਦਾ ਜੀ ਇਹ?
ਇਹ 5 ਸੂਤਰਾ ਜੀ।
ਅੱਛਾ ਜੀ।
ਜਿੰਦੀ ਕੰਪਨੀ ਹੋਈ ਹੈ, ਜਿੰਦੀ ਦਾ ਜੀ।
ਜਿੰਦੀ ਕੰਪਨੀ ਦਾ ਸਰੀਆ ਹੈ ਜੀ।
ਹਾਂਜੀ।
ਇਹ ਫਿਰ ਮੋੜ ਕੇ ਲਾਣਾ ਪੈਂਦਾ ਜੀ ਐਂ ਘਣਾਂ ਨਾਲ ਜੀ ਇਹ?
ਇਹ ਦੇਖੋ, ਬਹੁਤ ਮਿਹਨਤ ਕਰਨੀ ਪੈਂਦੀ ਹੈ ਜੀ।
ਅੱਛਾ ਜੀ।
ਇਹ ਮਿਹਨਤ ਨਾਲ ਹੀ ਕੰਮ ਹੁੰਦਾ, ਦੇਖੋ।
ਹਾਂ, ਹੁੰਦਾ ਤਾਂ ਮਿਹਨਤ ਨਾਲ ਹੀ ਹੈ ਜੀ।
ਹਾਂ ਜੀ।
ਇਹ ਦੇਖੋ, ਸਰੀਆ ਲੱਗਦਾ, ਬਹੁਤ ਮਿਹਨਤ ਹੁੰਦੀ ਹੈ ਜੀ। ਇਹ ਆਮ ਜਿਹੀ ਗੱਲ ਤਾਂ ਹੈ ਨਹੀਂ ਵੀ ਬੰਦਾ ਐਂ ਮੋਸ ਕੇ ਐਂ ਸਰੀਆ ਲੱਗ ਜੂਗਾ ਜੀ। ਖਾਨ ਸਾਹਿਬ, ਲੇਬਰ ਕਿੰਨੀ ਕੁ ਹੁੰਦੀ ਹੈ ਜੀ ਇਹਦੀ ਜੀ?
ਲੇਬਰ ਦੇਖੋ ਜੀ, ਹੈਗਾ 4500 ਰੁਪਇਆ ਜੀ।
ਇੱਕ ਬਰਮੇ ਦਾ ਜੀ?
ਮੈਂ ਦੋਨਾਂ ਦਾ ਜੀ।
ਦੋਏ ਬਰਮਿਆਂ ਦਾ, ਇੱਕ ਮਸ਼ੀਨ 'ਚ ਦੋ ਬਰਮੇ ਹੁੰਦੇ ਨੇ ਜੀ?
ਹਾਂਜੀ, ਹਾਂਜੀ।
ਦੋਏ ਬਰਮਿਆਂ ਦਾ ਜੀ, ਇੱਕ ਮਸ਼ੀਨ 'ਚ ਮਤਲਬ ਦੋ ਬਰਮੇ ਹੁੰਦੇ ਨੇ, ਉਹਨਾਂ ਦਾ ਖਰਚਾ ਹੈਗਾ 4500 ਰੁਪਈਆ। ਦੂਜਾ ਬਾਹਰ ਕੱਢ ਕੇ ਲਾਈਏ ਜੇ ਜੀ, ਦੂਜਾ ਬਰਮਾ ਇਹ ਪਿਆ ਜੀ।
ਇਹ ਵਿੱਚ ਲਾਈਏ ਤਾਂ 3000 ਰੁਪਏ।
ਜੇ ਵਿੱਚ ਲਾਈਏ ਤਾਂ 3000 ਜੀ। ਜੇ ਮਤਲਬ ਵਿੱਚ ਲੱਗੂ ਫਿਰ ਟੁਕੜੇ ਕਰ ਕਰਕੇ ਲਾਉਣਾ ਪਊਗਾ ਜੀ ਸਰੀਆ?
ਵਿੱਚ ਲੱਗੂ ਚਾਰ ਸੂਤਾ ਜੀ।
ਅੱਛਾ, ਵਿੱਚ ਲੱਗੂ ਚਾਰ ਸੂਤਾ, ਜਿਹੜਾ ਆਮ ਹੱਥ ਨਾਲ ਮੁੜ ਜਾਂਦਾ ਜੀ।
ਹਾਂਜੀ, ਹਾਂਜੀ।
ਇਹ ਘਣਾਂ ਨਾਲ ਮੋੜ ਰਹੇ ਹੋ ਜੀ ਤੁਸੀਂ ਜੀ?
ਜਿੰਦੀ ਦਾ ਕੰਪਨੀ ਹੋਈ ਹੈ, ਇਹ ਤਾਂ ਬਾਹਰ ਲੱਗੂਗਾ ਜੀ।
ਅੱਛਾ ਜੀ।
ਇਹਦੀ ਗਾਰੰਟੀ ਆ ਫੁੱਲ ਜੀ।
Full guarantee?
Season ਦੀ ਗਾਰੰਟੀ ਹੈ ਜੀ।
ਫੁੱਲ ਸੀਜ਼ਨ ਦੀ ਗਾਰੰਟੀ ਹੈ ਜੀ ਤੁਹਾਡੀ ਜੀ। ਠੀਕ ਹੈ ਜੀ। ਲੇਬਰ 4500 ਰੁਪਈਆ ਜੀ।
ਹਾਂਜੀ, ਹਾਂਜੀ।
ਖਾਨ ਸਾਹਿਬ, ਆਣਾ ਕਿੱਥੇ ਪਊਗਾ ਜੀ ਆਪਾਂ ਨੂੰ ਜੀ?
ਆਪਣਾ ਢੰਡੋਲੀ ਕਲਾਂ ਜੀ।
ਢੰਡੋਲੀ ਕਲਾਂ।
MS Khan welding works ਜੀ।
ਠੀਕ ਹੈ, ਫੋਨ ਨੰਬਰ ਬੋਲਿਓ ਜੀ ਆਪਣਾ।
98786 ਜੀ।
ਠੀਕ ਹੈ ਜੀ।
33540 ਜੀ।
98786 33544 ਜੀ।
ਹਾਂਜੀ ਜੀ, ਬਾਕੀ ਉਹ ਬੈਨਰ ਲੱਗਿਆ ਆਪਣਾ ਜੀ।
ਠੀਕ ਹੈ ਜੀ। ਇਹ ਵੀਰੇ ਅਜਨਾਲੇ ਤੋਂ ਸਿੱਧੀ ਸੜਕ ਆਉਂਦੀ ਹੈ, ਸਿੱਧੀ ਟੱਕਰ 'ਚ ਬਾਈ ਦੀ ਦੁਕਾਨ ਹੈ। ਆਹ ਦੇਖ ਲਓ ਜੀ, ਬੈਨਰ ਲੱਗਿਆ ਹੋਇਆ, ਨੰਬਰ ਸਭ ਕੁਝ ਚੱਲ ਰਿਹਾ ਜੀ, ਨੰਬਰ ਲਿਖਿਆ ਹੋਇਆ ਜੀ ਉੱਤੇ। ਜੇ ਕਿਸੇ ਨੇ ਰੇਹੜੀ ਵੀ ਬਣਵਾਉਣੀ ਹੋਵੇ ਤਾਂ ਰੇਹੜੀ ਦੀ ਵੀ ਵੀਡੀਓ ਪਾਵਾਂਗੇ ਜੀ ਅਸੀਂ। ਇਹ ਰੇਹੜੀ ਬਣਾਈ ਪਈ ਹੈ ਜੀ ਬਾਈ ਦੀ, ਅਜੇ ਇਹਤੇ ਮਤਲਬ ਟਾਇਰ ਟੱਪੇ ਜਿਹੇ ਲਾਣੇ ਪਏ ਨੇ, ਇਹਦੀ ਫੁੱਲ ਵੀਡੀਓ ਬਣਾ ਕੇ ਭੇਜਾਂਗੇ ਜੀ ਤੁਹਾਨੂੰ। ਇਹ ਰੇਹੜੀ ਹੈ ਜੀ। ਖਾਨ ਸਾਹਿਬ, ਇਹ ਕਦੋਂ ਰੇਹੜੀ ਰੈਡੀ ਹੋ ਜੂਗੀ ਜੀ?
ਇਹ ਰੈਡੀ ਹੋ ਜੂ ਜੀ, ਪਰਸੋਂ ਤੋਂ ਹੋ ਜੂ ਜੀ।
ਪਰਸੋਂ ਤੱਕ ਜੀ?
ਹਾਂਜੀ, ਹਾਂਜੀ।
ਠੀਕ ਹੈ, ਇਹਦੀ ਵੀਰੇ ਤੁਹਾਨੂੰ ਪਰਸੋਂ ਤੱਕ ਵੀਡੀਓ ਬਣਾ ਕੇ, ਫੁੱਲ ਵੀਡੀਓ ਬਣਾ ਕੇ ਭੇਜਾਂਗੇ। ਓਕੇ ਜੀ, ਧੰਨਵਾਦ ਖਾਨ ਸਾਹਿਬ।
ਓਕੇ ਵੀਰ ਜੀ, ਓਕੇ ਜੀ।